ਕਿ ਜਿਨ੍ਹਾਂ ਤੇ ਵੱਡੀ ਕਿਰਪਾ ਹੁੰਦੀ ਆ ਮਹਾਰਾਜ ਦੀ, ਉਹਨਾਂ ਦਾ ਅਸੀਂ ਜ਼ਿਕਰ ਹੀ ਨਹੀਂ ਕਰ ਸਕਦੇ।
ਹਾਂਜੀ,
ਇੰਨੀ ਘੱਟ ਉਮਰ ਦੇ ਵਿੱਚ ਇੱਕ ਐਡਾ ਰੁਤਬਾ ਲੈ ਜਾਣਾ, ਉਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ।
ਬਿਲਕੁਲ,
ਇਹ ਕਰਕੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰੂੰਗਾ ਜਿੱਦਣ ਵੀ ਮੇਰੇ ਮੈਂ ਉਹਨਾਂ ਦੇ ਦਰਸ਼ਨ ਕੀਤੇ।
ਹੂੰ। ਸਪੈਸ਼ਲੀ ਦੀ ਆਪਾਂ ਗੱਲ ਕਰੀਏ ਬੀਤੇ ਦਿਨੀ ਦੀ, ਉਹ ਸਪੈਸ਼ਲੀ ਆਏ ਸੀਗੇ ਤੁਹਾਡੀ ਅ, ਚਾਹ ਪੀਣ। ਅ, ਲੱਗਦਾ ਤੁਸੀਂ ਚਾਹ ਲੈ ਕੇ ਜਾਓਗੇ ਉਹਨਾਂ ਕੋਲ, ਆਪਣੀ ਸਪੈਸ਼ਲ ਚਾਹ ਬਣਾ ਕੇ ਲੈ ਕੇ ਜਾਓਗੇ, ਆਪਣੇ ਹੱਥਾਂ ਨਾਲ ਤਿਆਰ ਕੀਤ ਕਰਕੇ ਚਾਹ ਬਣਾ ਕੇ ਲੈ ਕੇ ਜਾਓਗੇ ਦਿਲਜੀਤ ਦੋਸਾਂਝ?
ਹਾਂਜੀ, ਮੇਰਾ ਮਨ ਵੀ ਕਰਦਾ ਵੀ ਮੈਂ ਚਾਹ ਬਣਾ ਕੇ ਲੈ ਕੇ ਜਾਵਾਂ, ਲੇਕਿਨ ਗੱਲ ਇਹ ਆ ਵੀ ਇੰਨੀ ਕੁ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਵੀ ਜਿਹੜੀ ਕਿ ਉਹ ਚਾਹ ਪੀ ਲੈਣਗੇ।
ਹੂੰ।
ਲੇਕਿਨ ਮੈਂ ਸਤ- ਸਤਿਕਾਰ ਕਰਨ ਉਹਨਾਂ ਦਾ ਮੈਂ ਜ਼ਰੂਰ ਜਾਊਂਗਾ।
ਕੀ ਬਾਤ!
ਹਾਂਜੀ ਹਾਂਜੀ, ਮੈਂ ਉਹਨਾਂ ਦਾ ਸਤਿਕਾਰ ਕਰਨ ਜਾ- ਜਾਊਂਗਾ। ਮੈਂ ਉਹਨਾਂ ਦਾ ਕਰੋੜਾਂ ਵਾਰ ਬਹੁਤ ਧੰਨਵਾਦ ਕਰਦਾ। ਦੇਖੋ, ਇਹੋ ਜਿਹੇ ਤੁਸੀਂ ਹੋਏ, ਉਹ ਦੁਨੀਆ ਦੇਖੋ ਬਹੁਤ ਦੇਸਾਂ ਪ੍ਰਦੇਸਾਂ ਦੇ ਵਿੱਚੋਂ, ਪਹਿਲਾਂ ਵੀ ਮੇਰਾ ਬਹੁਤ ਨਾਂ ਸੀਗਾ, ਦਿਲਜੀਤ ਬਾਈ ਜੀ ਦੀ ਕਰਕੇ ਮੇਰਾ ਨਾਂ ਹੁਣ ਦੋ ਜਿਹੜਾ ਵੀ ਆਉਂਦਾ, ਅਮਰੀਕਾ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ ਬਹੁਤ ਲੋਕ ਆਉਂਦੇ ਨੇ।
ਹੂੰ। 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 ਕੀ ਬਾਤ!
ਉਹ ਕਹਿੰਦੇ ਆ ਕਿ ਜਿਹੋ ਜਿਹੀ ਦਿਲਜੀਤ ਨੂੰ ਚਾਹ ਬਣਾ ਕੇ ਦਿੱਤੀ ਸੀਗੀ, ਉਹੋ ਜਿਹੀ ਸਾਨੂੰ ਬਣਾ ਕੇ ਬੁਲਾਓ ਬਾਬਾ ਜੀ ਕੋ।
ਕਿਆ ਬਾਤ!
ਉਹਨੇ ਮੇਰਾ ਨਾਂ ਹੋਰ ਵੀ ਦੁਨੀਆ ਦੇ ਵਿੱਚ ਬੱਚੇ ਬੱਚੇ ਨੇ ਮੈਨੂੰ ਬਾਬਾ ਜੀ ਬਾਬਾ ਜੀ ਕਰਕੇ ਦੇਖਿਆ। ਸਾਰੇ ਆ ਕੇ ਮੈਨੂੰ ਕਹਿੰਦੇ, ਬਾਬਾ ਜੀ ਤੁਹਾਨੂੰ ਅਸੀਂ ਦੇਖਿਆ, ਤੁਹਾਨੂੰ ਅਸੀਂ ਦੇਖਿਆ। ਬਹੁਤ ਜ਼ਿਆਦਾ ਇਹਨੇ ਮੇਰਾ ਨਾਂ ਉੱਚਾ ਕਰ।
ਹੂੰ।